ਬਈ ਅੱਜ ਨਾ ਆਹ ਐਮੀ, ਜਦੋਂ ਹੁਣ ਆਪਾਂ ਜਾ ਕੇ ਆਏ ਆ ਲੋਕਾਂ ਦੇ ਘਰੇ, ਸੋ ਕੱਲ ਦੇ ਅਸੀਂ ਅੱਜ ਤੀਜਾ ਘਰ ਸੀਗਾ ਜਿਨ੍ਹਾਂ ਦੇ ਅਸੀਂ ਵਿਜ਼ਿਟ ਕੀਤੀ ਆ।
ਜੀ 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 ਹਾਂਜੀ ਹਾਂਜੀ
ਬਲੀਵ ਕਰੀ, ਮੈਂ ਉੱਥੇ ਇੱਕ ਚੀਜ਼ ਰਿਅਲਾਈਜ਼ ਕੀਤੀ ਬੈਠੇ ਨੇ, ਮਤਲਬ ਮੈਂ ਇਹ ਵੀਡੀਓ ਇੱਕ ਕੋਈ ਇਹ ਨਹੀਂਗਾ ਵੀ ਕਿਸੇ ਚੀਜ਼ ਲਈ, ਮੈਨੂੰ ਐ ਫੀਲ ਹੋਇਆ ਉੱਥੇ ਬੈਠ ਕੇ ਵੀ ਯਾਰ ਕਿਸੇ ਦੀ ਖੁਸ਼ੀ 'ਚ ਸ਼ਾਮਲ ਹੋਣਾ ਚਾਹੀਦਾ।
ਹਾਂਜੀ। ਹਾਂਜੀ, ਬਹੁਤ ਵੱਡੀ ਗੱਲ ਆ ਵੀਰੇ, ਸਵਾਦ ਆ ਜਾਂਦਾ।
ਯਾਰ ਐਡੀ ਖੁਸ਼ੀ ਆ ਇਹ, ਮਤਲਬ ਆਪਸੀ ਸਡਨ ਆ ਮਾਰਤੀਆਂ ਐਂਟਰੀਆਂ ਦੱਸ ਦੱਸ ਕੇ ਵੀ ਅਸੀਂ ਆਵਾਂਗੇ ਹਨਾ, ਉਹਦੇ ਆਵਾਂਗੇ ਵੀ ਤੁਹਾਡੇ ਘਰੇ ਆ ਗਏ 4 ਘੰਟਿਆਂ 'ਚ, ਕਿਸੇ ਦੇ 3 ਘੰਟਿਆਂ 'ਚ, ਏਦਾਂ ਜੋ ਉਹਨਾਂ ਦੀ ਹੈਪੀਨੈਸ ਸੀ ਉਹਨਾਂ ਦੇ
ਜੀ ਜੀ ਜੀ, ਇਹਨਾਂ ਦੇ ਆਵਾਂਗੇ, ਇਹਨਾਂ ਦੇ ਆਵਾਂਗੇ। ਹਾਂਜੀ ਜੀ, ਐਕਚੁਅਲੀ ਫੀਲ ਹੋਈ ਦਿਲ ਨੂੰ।
ਦਿਲੋਂ ਫੀਲ ਹੋਈ, ਦਿਲੋਂ ਫੀਲ ਹੋਈ ਹਨਾ।
ਹਾਂ ਹਾਂ
ਮਤਲਬ ਮੈਨੂੰ ਪਰਸਨਲੀ ਇਹ ਚੀਜ਼ ਲੱਗਦਾ ਕਿ ਆਪਾਂ ਕਈ ਵਾਰੀ ਆਪਣੇ ਮਹੱਲੇ 'ਚ, ਆਂਢ ਗੁਆਂਢ 'ਚ ਕੋਈ ਖੁਸ਼ੀ ਹੁੰਦੀ ਹੈ ਜਾਂ ਕਿਸੇ ਦੇ ਵਿਆਹ ਸ਼ਾਦੀ ਹੁੰਦਾ, ਆਪਾਂ ਸਕਿੱਪ ਕਰ ਜਾਂਦੇ ਆ ਕਈ ਵਾਰੀ ਵੀ ਛੱਡ ਪਰੇ ਹਨਾ, ਸ਼ਗਨ ਫੜਾ ਆਵਾਂਗੇ ਬਾਅਦ 'ਚ।
ਜੀ, ਹਾਂ, ਕਾਲ ਕਰ ਜਾਂਦੇ, ਜਾਂਦੇ ਨਹੀਂ। ਹਾਂ, ਅਸੀਂ ਨਾਲਦਿਆਂ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਹੋਰ ਵੀ ਆਰਟਿਸਟ ਨੇ ਜਾਂ ਕੋਈ ਵੀ ਪਬਲਿਕ ਫਿਗਰ ਹੈ ਜਾਂ ਯੂਟਿਊਬਰਸ ਨੇ ਜਿਹੜੇ, ਜਾਇਆ ਜਾਇਆ ਕਰੋ, ਕੋਈ ਫਰਕ ਨਹੀਂ ਪੈਂਦਾ।
ਜਾਣਾ ਚਾਹੀਦਾ ਯਾਰ।
ਪਤਾ ਤੁਹਾਨੂੰ ਹੈਗਾ ਫਰਕ ਨਹੀਂ ਪੈਂਦਾ, ਕਿਉਂਕਿ ਸਾਨੂੰ ਵੀ 15 ਸਾਲ ਹੋ ਗਏ, ਭਾਜੀ ਨੂੰ 25 ਸਾਲ ਹੋ ਗਏ ਇਸ ਇੰਡਸਟਰੀ 'ਚ, ਕੋਈ ਫਰਕ ਹੀ ਨਹੀਂ ਪੈਂਦਾ।
ਹਾਂ, ਅੱਜ ਜਗ੍ਹਾ ਹੀ ਆ ਤੈਨ ਔਰ ਇੰਨਾ ਜ਼ਿਆਦਾ ਮਤਲਬ ਸਾਡਾ ਆਪਦਾ એનર્ਜੀ ਲੈਵਲ ਇੰਨਾ ਅਪ ਹੋਇਆ ਹਨਾ।
ਦੁਆਵਾਂ, ਹਾਂ, ਬਹੁਤ ਦੁਆਵਾਂ, ਸੌ ਲੱਗੇ, ਬੜਾ ਨਜ਼ਾਰਾ ਆਇਆ, ਐਕਚੁਅਲੀ ਵਧੀਆ ਲੱਗਾ।
ਤੇ ਮੈਂ ਤਾਂ ਇਹ ਵੀ ਚਾਹੁੰਦਾ ਵੀ ਮਤਲਬ ਮੈਂ ਹੋ ਸਕਦਾ ਪਿਛਲੇ ਕਾਫੀ ਟਾਈਮਾਂ ਦੇ ਵਿੱਚ ਕਈਆਂ ਦੇ ਵਿਆਹ ਸ਼ਾਦੀਆਂ ਜਾਂ ਕਿਸੇ ਦਾ ਜਨਮ ਦਿਨ ਜਾਂ ਕੋਈ ਚੀਜ਼ ਮਿਸ ਕੀਤੀ ਹੋਵੇ, ਰੀਅਲੀ ਸੌਰੀ ਹੈ ਯਾਰ, ਮੈਂ ਉਹਦੇ ਲਈ ਕੀਤਾ।
ਹਾਂਜੀ, ਯੈਸ, ਮਾਫੀ ਚਾਹੁੰਦੇ ਆ
ਮਤਲਬ ਉਹ ਮੈਨੂੰ ਐ ਲੱਗਦਾ ਕਿ ਮੇਰਾ ਘਾਟਾ ਸੀ ਜਿਹੜਾ ਮੈਂ ਗਿਆ ਨਹੀਂ, ਜਿਹੜੀਆਂ ਚੀਜ਼ਾਂ ਕੀਤੀਆਂ ਨਹੀਂ ਗਈਆਂ।
ਜੀ, ਗਿਆ ਨਹੀਂ, ਦੁਆਵਾਂ ਰਹਿ ਗਈਆਂ ਲੈਣ ਵਾਲੀਆਂ।
ਸੋ ਹੁਣ ਨਹੀਂ ਆਪਾਂ ਛੱਡਦੇ, ਪੱਕਾ ਜਾਇਆ ਕਰਾਂਗੇ।
ਹਾਂਜੀ ਜੀ ਜੀ ਜੀ,
ਔਰ ਯਾਰ ਸਾਰਿਆਂ ਦੀਆਂ ਖੁਸ਼ੀਆਂ 'ਚ ਸ਼ਾਮਲ ਹੋਣਾ ਸ਼ੁਰੂ ਕਰੋ ਬਸ।
ਬਾਬਾ ਸੁੱਖ ਰੱਖੇ। God bless you guys, love you, ਜਿੰਦਾਬਾਦ।
ਚੜ੍ਹਦੀ ਕਲਾ।